ਪਟਿਆਲਾ ਦੇ ਵਿੱਚ ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਪਿਆ ਹੈ ਕਰਨਲ ਤੇ ਕੁੱਟਮਾਰ ਦਾ।
ਮੈਂ ਸਮਝਦਾ ਬਹੁਤ ਹੀ ਮੰਦਭਾਗੀ ਗੱਲ ਆ, ਜਿੱਥੇ ਹਰ ਰੋਜ਼ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਲੁੱਟਾਂ ਖੋਹਾਂ ਹੋ ਰਹੀਆਂ ਨੇ, ਨੌਜਵਾਨ ਜਿਹੜੇ ਨਸ਼ਿਆਂ 'ਚ ਲੱਗ ਕੇ ਚੈਨੀਆਂ ਖਿੱਚ ਰਹੇ ਨੇ, ਵੱਡੀਆਂ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ। ਉੱਥੇ ਇੱਕ ਸਮਝਦੇ ਸੀ ਕਿ ਜਿਹੜੀ ਫੌਜ ਆ ਉਹ ਸਭ ਤੋਂ ਜਿਹੜੀ ਵੱਡੀ ਆਰਮੀ ਆ, ਦੁਨੀਆ ਦੀ ਸੈਕਿੰਡ ਨੰਬਰ ਦੀ ਆਰਮੀ ਆ ਜਿਹੜੀ ਉਹ ਭਾਰਤ ਦੀ ਆਰਮੀ ਆ। ਉਸ ਦੇ ਉੱਪਰ ਤੁਸੀਂ ਦੇਖੋ ਪੁਲਿਸ ਵੱਲੋਂ ਹਮਲਾ ਕਰਨਾ ਤੇ ਇੱਕ ਕਰਨਲ ਲੈਵਲ ਦੇ ਅਧਿਕਾਰੀ ਦੀ ਤੇ ਉਹਦੇ ਬੇਟੇ ਦੀ ਅੰਨ੍ਹੇਵਾਹ ਕੁੱਟਮਾਰ ਕਰਨਾ ਤੇ ਉਸ ਨੂੰ ਜਲੀਲ ਕਰਨਾ, ਠੁੱਡੇ ਮਾਰਨੇ, ਗਾਲਾਂ ਕੱਢਣੀਆਂ ਤੇ ਅਸੀਂ ਉਹਨੂੰ ਕਹਿਣਾ ਕਿ ਤੇਰਾ ਐਨਕਾਊਂਟਰ ਕਰ ਦਾਂਗੇ, ਐਨਕਾਊਂਟਰ ਕਰਕੇ ਆਏ ਆ, ਤੇਰੀ ਕਰਨਲੀ ਕੱਢਦੇ ਆ। ਮੈਂ ਸਮਝਦਾ ਕਿ ਇਸ ਤੋਂ ਸ਼ਰਮਨਾਕ ਕੁਝ ਹੋ ਨਹੀਂ ਸਕਦਾ। ਤੇ ਉਹਦੇ ਲਈ ਤੁਸੀਂ ਦੇਖੋ CCTV video ਬਣੀ ਹੋਈ ਹੈ, ਸ਼ਰੇਆਮ ਪਤਾ ਲੱਗ ਰਿਹਾ, ਪਰ ਪੀੜਤ ਪਰਿਵਾਰ ਹੈ ਜਿਹੜਾ ਕਰਨਲ ਆ ਉਹ ਹਾੜੇ ਕੱਢ ਰਿਹਾ, ਉਹਦੀ ਵਾਈਫ ਆ ਜਿਹੜੀ ਉਹ CM ਨੂੰ ਮਿਲ ਕੇ ਬੇਨਤੀ ਕਰਕੇ ਆਈ ਆ, ਉਹਦੇ ਪੈਰੀਂ ਹੱਥ ਲਾਉਣ ਨੂੰ ਤਿਆਰ ਆ ਵੀ ਮੁਜਰਮ ਨੇ ਜਿਹੜੇ ਤੁਹਾਨੂੰ ਪਤਾ CCTV ਕੈਮਰੇ 'ਚ ਮੌਜੂਦ ਨੇ, ਉਹਨਾਂ ਦੇ ਬਾਏ ਨੇਮ ਪਰਚਾ ਦਰਜ ਕਰੋ। ਪਰ ਤੁਸੀਂ ਸਮਝੋ ਕਿ ਸਰਕਾਰ ਆ ਜਿਹੜੀ ਉਹਦੇ ਕੰਨ ਤੇ ਜੂੰ ਨਹੀਂ ਸਰਕ ਰਹੀ।